ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਥਾਨ ਦੇ ਉੱਪਰ ਪਹੁੰਚੇ ਹੋਏ ਨੇ ਜਿਹੜੇ ਕਿ ਦੇਸ਼ ਵਿਦੇਸ਼ ਦੇ ਵਿੱਚ ਸੰਗਤਾਂ ਬੈਠੇ ਨੇ, ਉਹਨਾਂ ਨੂੰ ਦਰਸ਼ਨ ਜਿਹੜੇ ਕਿ ਗਰਾਊਂਡ ਜ਼ੀਰੋ ਤੋਂ ਲਿਵਿੰਗ ਇੰਡੀਆ ਤੇ ਪਹੁੰਚੇ ਹੋਈ ਆ। ਜਨਮ ਸਥਾਨ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਪੋਹਵਿੰਡ ਸਾਹਿਬ, ਜਿੱਥੇ ਕਿ ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਜਿਹੜੀਆਂ ਗੁਰੂ ਘਰਾਂ ਦੇ ਵਿੱਚ ਪਹੁੰਚਦੀਆਂ ਨੇ ਆਪਣੇ ਪਰਿਵਾਰਾਂ ਦੇ ਨਾਲ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੀਆਂ ਨੇ, ਕਿਉਂਕਿ ਗੁਰੂ ਸਾਹਿਬ ਦੇ ਵੱਲੋਂ ਜੋ ਸੰਦੇਸ਼ ਦਿੱਤਾ ਗਿਆ, ਗੁਰਬਾਣੀ ਨਾਲ ਜੁੜੋ, ਗੁਰਸਿੱਖ ਬਣੋ ਤੇ ਅੰਮ੍ਰਿਤ ਛਕੋ। ਉਸੇ ਲਾਈਨ ਤੇ ਕਈ ਸੰਗਤਾਂ ਚੱਲ ਰਹੀਆਂ ਨੇ ਤੇ ਆਪਣੇ ਪਰਿਵਾਰਾਂ ਦੇ ਨਾਲ ਪਹੁੰਚ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰ ਰਹੀਆਂ ਨੇ, ਕਿਉਂਕਿ ਅੱਜ ਦਾ ਦਿਨ ਬੜਾ ਮਹਾਨ ਦਿਨ ਆ, ਕਿਉਂਕਿ ਜਨਮ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ। ਤੇ ਦੇਖ ਸਕਦੇ ਹੋ ਕਿ ਲੰਬੀ ਕਤਾਰ ਦੇ ਵਿੱਚ ਲਾਈਨਾਂ ਤੇ ਲੱਗੀਆਂ ਹੋਈਆਂ ਨੇ, ਪਰ ਠਾਠਾ ਮਾਰਦਾ ਜਿਹੜਾ ਇਕੱਠ ਆ ਉਹ ਦੇਖਣ ਨੂੰ ਜਿਹੜਾ ਮਿਲਦਾ ਨਜ਼ਰ ਆ ਰਿਹਾ। ਭਾਵੇਂ ਜਿੰਨੀ ਮਰਜ਼ੀ ਰਸ਼ ਹੈਗਾ, ਪਰ ਜਿਹੜੀ ਸੰਗਤ ਆ ਉਹ ਆਸਾ ਬਹੁਤ ਗੁਰੂ ਸਾਹਿਬ ਦੇ ਨਾਲ, ਤੇ ਸੰਗਤਾਂ ਜਿਹੜੀਆਂ ਗੁਰੂ ਘਰਾਂ ਦੇ ਵਿੱਚ ਪਹੁੰਚ ਵੀ ਰਹੀਆਂ ਨੇ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲੋਕਲ ਸੰਗਤ ਵੀ ਆ ਰਹੀ ਹੈ ਤੇ ਦੇਸ਼ ਵਿਦੇਸ਼ਾਂ ਤੋਂ ਵੀ ਸੰਗਤਾਂ ਜਿਹੜੀਆਂ ਇੱਥੇ ਪਹੁੰਚ ਰਹੀਆਂ ਨੇ ਆਪਣੇ ਪਰਿਵਾਰਾਂ ਦੇ ਨਾਲ, ਆਪਣੇ ਬੱਚਿਆਂ ਨੂੰ ਲੈ ਕੇ ਇਤਿਹਾਸ ਨਾਲ ਜਾਗਰੂਕ ਕਰਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਹੈ ਜੀ?
ਜਗਜੀਤ ਸਿੰਘ ਜੀ।
ਇਹ ਲੋਕਲ ਹੀ ਹੋ ਜੀ?
ਹਾਂਜੀ, ਲੋਕਲ ਜੀ।
ਕੀ ਕਹਿਣਾ ਚਾਹੋਗੇ, ਜਨਮ ਸਥਾਨ ਦੇ ਉੱਪਰ ਬੱਚੇ ਨੂੰ ਲੈ ਕੇ ਪਹੁੰਚੇ ਹੋ?
ਜਨਮ ਸਥਾਨ ਤੇ ਆਏ ਜੀ, 2-4 ਦਿਨ ਦੁਕਾਨ ਬੰਦ ਰਹੇਗੀ।
ਅੱਛਾ ਜੀ।
ਹਾਂਜੀ,
ਅੱਛਾ, ਉਹਨੇ ਦਿਨ ਦੁਕਾਨਾਂ ਬੰਦ ਨੇ।
ਦੁਕਾਨਾਂ ਬੰਦ ਰਹਿਣਗੀਆਂ ਜੀ। ਪ੍ਰੋਗਰਾਮ ਵੇਖਾਂ ਜੀ, ਸਾਲ ਬਾਅਦ ਦਿਨ ਹੁੰਦਾ ਜੀ।
ਅੱਛਾ, ਕਿੰਨੀ ਖੁਸ਼ੀ ਹੁੰਦੀ ਹੈ ਕਿ ਜਨਮ ਸਥਾਨ ਦੇ
ਹਾਂਜੀ, ਬਹੁਤ ਆਨੰਦ ਆ ਰਿਹਾ ਜੀ। ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਖੁਸ਼ੀ ਹੁੰਦੀ। ਹਾਂਜੀ, ਜਨਮ ਸਥਾਨ।
ਲੱਗਦਾ ਕਿ ਬੱਚਿਆਂ ਨੂੰ ਇਤਿਹਾਸ ਦੇ ਨਾਲ ਜਾਗਰੂਕ ਕਰਾਇਆ ਜਾ ਰਿਹਾ।
ਹਾਂਜੀ, ਆ ਵੇਖੋ ਜੀ, ਬੱਚੇ ਨਾਲ ਹੀ ਲੈ ਕੇ ਆਉਣੇ ਆ। ਹਾਂਜੀ, ਬੱਚੇ ਨਾਲ ਲੈ।
ਕਿੰਨੇ ਪ੍ਰਕਾਰ ਦੇ ਲੰਗਰ ਵਗੈਰਾ ਲੱਗਦੇ ਆ?
ਬਹੁਤ ਜੀ, ਗਿਣ ਹੀ ਨਹੀਂ ਸਕਦੇ ਜੀ ਇੰਨੇ ਪ੍ਰਕਾਰ ਦੇ ਲੰਗਰ।
ਅੱਛਾ ਜੀ।
ਹਾਂਜੀ ਹਾਂਜੀ, ਬਹੁਤ ਲੰਗਰ ਲੱਗਦੇ।
ਰਸ਼ ਭਾਵੇਂ ਜਿੰਨਾ ਮਰਜ਼ੀ, ਪਰ ਆਸਾ ਬਹੁਤ ਸੰਗਤ ਦੀ ਹੈ ਨਾ।
ਆਸਾ ਬਹੁਤ ਜੀ, ਆਸਾ ਬਹੁਤ ਜੀ। ਹਾਂਜੀ, ਆਸਾ ਬਹੁਤ ਜੀ। ਹਾਂਜੀ,
ਬਿਲਕੁਲ ਜੀ, ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਜਿਹੜੀਆਂ ਗੁਰੂ ਘਰਾਂ ਦੇ ਵਿੱਚ।
4 ਵਜੇ ਤੋਂ ਸ਼ੁਰੂ ਹੋ ਜਾਂਦੀਆਂ ਜੀ।
ਅੱਛਾ ਜੀ, 4 ਵਜੇ ਤੋਂ।
ਹਾਂਜੀ, 4 ਵਜੇ ਤੋਂ, 3 ਵਜੇ ਤੋਂ ਸ਼ੁਰੂ ਹੋ ਜਾਂਦੀਆਂ ਜੀ। ਸਾਰੀ ਰਾਤ ਵੀ ਸੇਵਾ ਕਰਦੀਆਂ, ਦੂਰੋਂ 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 ਦੇਸ਼ਾਂ ਵਿਦੇਸ਼ਾਂ ਚੋਂ ਸੰਗਤ ਆਉਂਦੀ।
ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਨੇ ਕਿ ਜਨਮ ਦਿਹਾੜਾ ਬੜੀ ਖੁਸ਼ੀ ਦੇ ਨਾਲ ਮਨਾਇਆ ਜਾਵੇ।
ਇੰਤਜ਼ਾਰ ਜਨਮ ਦਿਹਾੜਾ ਜੀ, ਸੋਚਦੇ ਰਹਿੰਦੇ ਸਾਲ ਬਾਅਦ ਵੀ ਕਿਹੜਾ ਵੇਲਾ ਵੇ ਜਨਮ ਦਿਹਾੜਾ ਹੋਵੇ ਤੇ ਵੇਖੀਏ ਜੀ।
ਬਿਲਕੁਲ ਜੀ, ਲੋਕਲ ਸੰਗਤ ਵੀ ਪਹੁੰਚੀ ਹੋਈ ਆ ਤੇ ਆਪਣੇ ਬੱਚਿਆਂ ਦੇ ਨਾਲ ਕਿ ਜਿਹੜਾ ਕਿ ਜਾਗਰੂਕ ਕਰਾਇਆ ਜਾ ਰਿਹਾ, ਕਿਉਂਕਿ ਅੱਜ ਦਾ ਜਿਹੜਾ ਇਹ ਦਿਨ ਆ, ਜਨਮ ਦਿਹਾੜਾ ਗੁਰੂ ਸਾਹਿਬ ਦਾ, ਉਹ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ, ਕਿਉਂਕਿ ਅੱਜ ਦਾ ਦਿਨ ਬੜਾ ਮਹਾਨ। ਬਿਲਕੁਲ ਜੀ, ਬਿਲਕੁਲ ਜੀ, ਇਹ ਦੇਖ ਸਕਦੇ ਹੋ ਕਿ ਜਨਮ ਦਿਹਾੜਾ ਮਨਾਇਆ ਜਾ ਰਿਹਾ, ਕਿਉਂਕਿ ਅੱਜ ਦਾ ਦਿਨ ਬੜਾ ਮਹਾਨ ਦਿਨ ਹੈ ਤੇ ਲੋਕ ਦੇਸ਼ ਵਿਦੇਸ਼ਾਂ ਤੋਂ ਸੰਗਤਾਂ ਗੁਰੂ ਘਰਾਂ ਦੇ ਵਿੱਚ ਪਹੁੰਚ ਰਹੀਆਂ ਨੇ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਘਰ ਵਿੱਚ ਪਹੁੰਚ ਰਿਹਾ। ਜਨਮ ਸਥਾਨ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਪੋਵਿੰਡ, ਕਿਉਂਕਿ ਗੁਰੂ ਸਾਹਿਬ ਦੇ ਵੱਲੋਂ ਜਿਹਦਾ ਇੱਥੇ ਜਨਮ ਹੋਇਆ ਸੀ ਤੇ ਸ਼ਰਧਾਲੂ ਆਪਣੇ ਬੱਚਿਆਂ ਦੇ ਨਾਲ ਇੱਥੇ ਪਹੁੰਚ ਰਹੇ ਨੇ ਤੇ ਇਤਿਹਾਸ ਦੇ ਨਾਲ ਜਾਗਰੂਕ ਕਰਵਾਏ ਜਾ ਰਹੇ ਨੇ। ਗੁਰੂ ਸਾਹਿਬ ਦੇ ਵੱਲੋਂ ਕਿਹਾ ਹੈ, ਗੁਰਬਾਣੀ ਨਾਲ ਜੁੜੋ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਅੰਮ੍ਰਿਤ ਛਕੋ। ਤੇ ਅੱਜ ਦਾ ਜਿਹੜਾ ਬੜਾ ਦਿਨ ਬੜਾ ਮਹਾਨ ਆ। ਲੋਕ ਇੱਥੇ ਆ ਕੇ ਗੁਰੂ ਘਰਾਂ ਦੇ ਵਿੱਚ ਕੇਕ ਵੀ ਕੱਟਦੇ ਨੇ, ਵੱਖਰੇ ਵੱਖਰੇ ਪ੍ਰਕਾਰ ਦੇ ਲੰਗਰ ਵੀ ਲਗਾਉਂਦੇ ਨੇ, ਕਿਉਂਕਿ ਆਸਾ ਬਹੁਤ ਗੁਰੂ ਘਰਾਂ ਦੇ ਵਿੱਚ ਆ। ਦੇਖ ਸਕਦੇ ਹੋ ਕਿ ਸੰਗਤ ਦਾ ਠਾਠਾ ਮਾਰਦਾ ਇਕੱਠ ਜਿਹੜਾ ਗੁਰੂ ਘਰਾਂ ਦੇ ਵਿੱਚ ਪਹੁੰਚ ਰਿਹਾ ਹੈ। ਅੰਮ੍ਰਿਤਸਰ ਦੇ ਵਿੱਚ ਵੀ ਗੁਰਦੁਆਰਾ ਸ਼੍ਰੀ ਗੰਜ ਸਾਹਿਬ ਤੇ ਗੁਰੂ ਸਾਹਿਬ ਦੇ ਜਨਮ ਸਥਾਨ ਪੋਹਵਿੰਡ ਵੀ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਹਰ ਇੱਕ ਹੁੰਦੀਆਂ ਜਿਹੜੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਤੇ ਉਹ ਆਪਣੇ ਬੱਚਿਆਂ ਦੇ ਨਾਲ ਇੱਥੇ ਪਹੁੰਚ ਕੇ ਸ਼ੁਕਰਾਨਾ ਕਰਦੇ ਨੇ। ਤਾਂ ਦੇਖ ਸਕਦੇ ਹੋ ਕਿ ਕੈਮਰਾ ਪਰਸਨ ਕੋਲ ਗਿਆ, ਇੱਧਰ ਦੀਆਂ ਤਸਵੀਰਾਂ ਵੀ ਦਿਖਾਈਆਂ ਜਾਣ ਕਿ ਜਿੱਥੇ ਠਾਠਾ ਮਾਰਦਾ ਜਿਹੜਾ ਇਕੱਠ ਆ ਉਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਆਸਾ ਬਹੁਤ ਜ਼ਿਆਦੀ ਆ, ਕਿਉਂਕਿ ਜਿਨ੍ਹਾਂ ਦੇ ਘਰ ਬੱਚੇ ਹੁੰਦੇ ਨੇ ਤੇ ਉਹ ਆਪਣੇ ਬੱਚਿਆਂ ਦੀਆਂ ਜਿਹੜੀਆਂ ਮਰਿਆਦਾ ਜਿਹੜੀਆਂ ਪੂਰੀਆਂ ਕਰਨ ਵਾਸਤੇ ਇੱਥੇ ਪਹੁੰਚਦੇ ਨੇ। ਆ ਦੇਖ ਸਕਦੇ ਹੋ ਕਿ ਲੰਬੀ ਕਤਾਰ ਦੇ ਵਿੱਚ ਲਾਈਨਾਂ ਲੱਗੀਆਂ ਹੋਈਆਂ ਨੇ ਤੇ ਜਾਂ ਭਾਵੇਂ ਜਿੰਨਾ ਮਰਜ਼ੀ ਕਰਾਊਡ ਆ, ਪਰ ਜਿਹੜੀ ਆਸਾ ਬਹੁਤ ਗੁਰੂ ਸਾਹਿਬ ਦੇ ਨਾਲ ਹੈਗੀ ਆ ਤੇ ਲੋਕ ਇੱਥੇ ਪਹੁੰਚ ਵੀ ਰਹੇ ਨੇ। ਅੰਮ੍ਰਿਤ ਵੇਲੇ ਤੋਂ ਹੀ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ। ਵੱਖਰੇ ਵੱਖਰੇ ਜਿਹੜੀਆਂ ਦੁਕਾਨਾਂ ਸਜੀਆਂ ਹੋਈਆਂ ਨੇ, ਪੰਘੂੜੇ ਲੱਗੇ ਹੋਏ ਨੇ ਬੱਚਿਆਂ ਵਾਸਤੇ, ਕਿਉਂਕਿ ਅੱਜ ਦਾ ਦਿਨ ਬੜਾ ਮਹਾਨ ਮਨਾਇਆ ਜਾਂਦਾ। ਜਿੱਦਾਂ ਕੋਈ ਆਪਣੇ ਬੱਚੇ ਦਾ ਜਨਮ ਦਿਨ ਮਨਾਉਂਦਾ ਹੈ, ਉੱਦਾਂ ਹੀ ਗੁਰੂ ਘਰਾਂ ਵਿੱਚ ਵੀ ਆ ਕੇ ਗੁਰੂ ਸਾਹਿਬ ਦਾ ਜਨਮ ਦਿਹਾੜੇ ਦੇ ਉੱਪਰ ਪਹੁੰਚਦੀਆਂ ਨੇ ਤੇ ਸਰਬ ਦੇ ਭਲੇ ਦੀ ਅਰਦਾਸ ਕਰਦੀਆਂ ਨੇ। ਹੁਣ ਪੁਲਿਸ ਦੀ ਗੱਲ ਦਾ, ਜਿੱਥੇ ਸੰਗਤ ਦਾ ਠਾਠਾ ਮਾਰਦਾ ਇਕੱਠ ਆ, ਉੱਥੇ ਜਿਹੜੀ ਸੁਰੱਖਿਆ ਵੀ ਪੰਜਾਬ ਪੁਲਿਸ ਦੇ ਵੱਲੋਂ ਵਧਾਈ ਗਈ ਆ ਸੀਸੀਟੀਵੀ ਕੈਮਰੇ ਦੇ ਨਾਲ, ਕਿਉਂਕਿ ਸੰਗਤ ਜਿੱਥੇ ਦੇਸ਼ ਵਿਦੇਸ਼ ਤੋਂ ਪਹੁੰਚਦੀ ਆ, ਕਈ ਚੋਰ ਚਕੱਤੇ ਵੀ ਜਿਹੜੇ ਇੱਥੇ ਸੰਗਤ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਜਾਂਦੇ ਕਈ ਦੇ ਪਰਸ ਨਿਕਲਦੇ, ਪਰ ਉਸੇ ਚੀਜ਼ ਨੂੰ ਮੁੱਖ ਰੱਖਦੇ ਹੋਇਆ ਪੰਜਾਬ ਪੁਲਿਸ ਵੀ ਆਪਣੀ ਡਿਊਟੀ 4 ਦਿਨਾਂ ਤੋਂ ਬੜੀ ਖੂਬੀ ਦੇ ਨਾਲ ਨਿਭਾ ਰਹੀ ਹੈ। ਜਗ੍ਹਾ ਜਗ੍ਹਾ ਦੇ ਉੱਪਰ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਲੱਗੇ ਹੋਏ ਨੇ, ਆਫੀਸਰ, ਸੀਨੀਅਰ ਆਫੀਸਰ ਖੜੇ ਹੋਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸਰ, ਕੀ ਕਹਿਣਾ ਚਾਹੋਗੇ, 4 ਦਿਨ ਜਿਹੜਾ ਮੇਲਾ ਚੱਲਦਾ, ਇਹਦੇ ਵਿੱਚ ਡਿਊਟੀ ਵੀ ਤੁਹਾਡੀ ਵੱਧ ਜਾਂਦੀ ਆ, ਪਰ ਕਿੱਦਾਂ ਇਹਨੂੰ ਕਿੱਦਾਂ ਕੀਤਾ ਜਾਂਦਾ ਹੈਂਡਲ?
ਵੇਖੋ, ਮੈਂ ਸਭ ਤੋਂ ਪਹਿਲਾਂ ਤਾਂ ਜਿਹੜੇ ਪੰਜਾਬ ਵਾਸੀ ਆ ਤੇ ਸਿੱਖ ਸੰਗਤਾਂ ਚਾਹੇ ਦੇਸ਼ ਵਿਦੇਸ਼ 'ਚ ਬੈਠੀਆਂ, ਸਾਰਿਆਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ। ਮੈਂ ਇਹਨੂੰ ਡਿਊਟੀ ਨਹੀਂ ਸਮਝਦਾ, ਮੈਂ ਇਹਨੂੰ ਸੇਵਾ ਸਮਝਦਾ। ਲੋਕੀ ਥਾਂ ਥਾਂ ਤੋਂ ਲੰਗਰ ਲਾਉਣ ਆਉਂਦੇ ਆ, ਸੇਵਾ ਕਰਨ ਆਉਂਦੇ ਆ ਤੇ ਸਾਡਾ ਮਹਿਕਮਾ ਵੀ ਇੱਥੇ ਸੇਵਾ ਕਰਦਾ। ਨਾਲ ਦੀ ਨਾਲ ਡਿਊਟੀ ਆ ਤੇ ਨਾਲ ਦੀ ਨਾਲ ਸੇਵਾ, ਨਾਲ ਕਹਿੰਦੇ ਹੁੰਦੇ ਆ ਪੁੰਨ ਤੇ ਨਾਲੇ ਫਲੀਆਂ ਜੀ। ਤੇ ਦੂਜਾ ਦੇਖੋ, ਸੁਰੱਖਿਆ ਪ੍ਰਬੰਧ ਇਹ ਲਗਾਤਾਰ ਜਿਹੜਾ 3 ਜਾਂ 4 ਦਿਨ ਮੇਲਾ ਚੱਲਦਾ, ਤੇ 25, 26 ਤੇ 27 ਤਰੀਕ ਤੇ 28 ਤਰੀਕ ਨੂੰ ਕਬੱਡੀ ਟੂਰਨਾਮੈਂਟ ਉਪਰੰਤ ਜਿਹੜਾ ਇਹ ਮੇਲਾ ਜਿਹੜਾ ਵਾ ਉਹ ਸਮਾਪਤ ਹੁੰਦਾ। ਤੇ ਇਹਦੇ ਵਿੱਚ ਅਸੀਂ ਦਿਨ ਸਮੇਂ ਜਿਹੜੇ 5 ਦੇ ਕਰੀਬ SHO ਨੇ ਜਿਹੜੇ ਪਾਰਕਿੰਗ ਮੈਨੇਜਮੈਂਟ ਨੂੰ ਦੇਖਦੇ ਆ ਜਾਂ ਲੋਕਾਂ ਦੇ ਆਉਣ ਜਾਣ ਤੇ ਆਵਾਜਾਈ ਨੂੰ ਵੇਖਦੇ ਆ। ਇਸ ਤੋਂ ਇਲਾਵਾ ਗੁਰੂ ਘਰ ਦੇ ਵਿੱਚ ਅਸੀਂ ਇੱਕ ਕੰਟਰੋਲ ਰੂਮ ਸਥਾਪਿਤ ਕੀਤਾ, ਜਿਹਦੇ 25 ਤੋਂ 30 ਕੈਮਰੇ ਨੇ, ਜਿਹੜੇ ਵੱਖ-ਵੱਖ ਜਗ੍ਹਾ ਤੇ ਇੱਕ ਜਗ੍ਹਾ ਤੇ ਇਹਨਾਂ ਨੂੰ ਨਿਗਰਾਨੀ ਰੱਖੀ ਜਾਂਦੀ ਆ, ਤਾਂ ਕਿ ਜਿਹੜੇ ਕੋਈ ਭੈੜੇ ਅਨਸਰ ਜਾਂ ਮਾੜੇ ਅਨਸਰ ਇਹਦੇ ਵਿੱਚ ਨਾ ਆ ਸਕਣ। ਤੇ ਮੈਂ ਆਪ ਜੀ ਦੇ ਜ਼ਰੀਏ ਇੱਕ ਅਪੀਲ ਕਰਨਾ ਚਾਹੁੰਦਾ, ਇੱਕ ਅੱਜ ਨਵਾਂ ਟ੍ਰੈਂਡ ਚੱਲ ਗਿਆ ਆਪਣੀ ਨੌਜਵਾਨ ਸੰਗਤ ਦੇ ਵਿੱਚ ਕਿ ਟਰੈਕਟਰਾਂ ਦੇ ਉੱਤੇ ਵੱਡੇ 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 ਡੈਕ ਲਾ ਕੇ ਉੱਚੀ ਆਵਾਜ਼ 'ਚ ਸਪੀਕਰ ਛੱਡ ਕੇ ਜਿਹੜੀ ਆ ਉਹ ਮੁੰਡੇ ਜਾਂ ਮੰਡੀਰ ਜਿਹੜੀ ਆ ਉਹ ਮੇਲਿਆਂ ਦੇ ਵਿੱਚ ਤੁਰੀ ਫਿਰਦੀ ਜਾਂ ਮੇਲਿਆਂ ਦਾ ਮਾਹੌਲ ਖਰਾਬ ਕਰਦੀ ਆ। ਉੱਥੇ ਫਿਰ ਕਿਤੇ ਨਾ ਕਿਤੇ ਸਾਨੂੰ ਵੀ ਸਖਤੀ ਕਰਨੀ ਪੈਂਦੀ ਆ। ਉਹ ਇੰਜ ਜਾਪਦਾ ਵਾ ਜਿੱਦਾਂ ਜਿਹੜੇ ਖਾਕੀ ਵਾਲੇ ਕੋਈ ਧੱਕਾ ਕਰਦੇ ਨੇ। ਸੋ ਮੇਰੀ ਸਿੱਖ ਸੰਗਤਾਂ ਨੂੰ ਤੇ ਨੌਜਵਾਨ ਪੀੜ੍ਹੀ ਨੂੰ ਅਪੀਲ ਆ ਵੀ ਜੇ ਕੋਈ ਗੁਰੂ ਘਰ ਦੇ ਵਿੱਚ ਇਦਾਂ ਦੇ ਮੇਲਿਆਂ ਦੇ ਵਿੱਚ ਉਹ ਆਉਂਦੇ ਨੇ ਤੇ ਇੱਕ ਸੰਗਤ ਦੇ ਤੌਰ ਤੇ ਆਉਣ, ਸੰਗਤ ਦੇ ਤੌਰ ਤੇ ਮੱਥਾ ਟੇਕਣ। ਜੇ ਕੋਈ ਸ਼ਰਾਰਤ ਕਰੂਗਾ ਜਾਂ ਕੋਈ ਕਾਨੂੰਨ ਨੂੰ ਆਪਣੇ ਹੱਥ 'ਚ ਲਊਗਾ ਤੇ ਨੈਚੁਰਲੀ ਸਾਨੂੰ ਸਖਤਾਈ ਕਰਨੀ ਪਊਗੀ। ਤੇ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ ਦੇ ਚਰਨ ਮਸਤਕ ਹੋ ਕੇ ਮਤਲਬ ਕਿ ਉੱਥੇ ਬੇਨਤੀ ਵੀ ਕਰਦਾ, ਅਰਦਾਸ ਵੀ ਕਰਦਾ, ਜਿੱਥੇ ਸਿੱਖ ਸੰਗਤਾਂ ਦੀ ਹਾਜ਼ਰੀ ਲਾਉਂਦੇ ਆ ਉੱਥੇ ਪੁਲਿਸ ਸੰਗਤ ਦੀ ਵੀ ਹਾਜ਼ਰੀ ਲਾਉਣ ਤੇ ਇਹਨਾਂ ਤੇ ਵੀ ਆਪਣੀ ਜਿਹੜੀ ਮਿਹਰ ਭਰੀ ਹੱਥ ਤੇ ਨਿਗਾਹ ਰੱਖਣ।
ਬਿਲਕੁਲ ਜੀ, ਜਿੱਥੇ ਡਿਊਟੀ ਨਿਭਾਈ ਜਾ ਰਹੀ ਹੈ, ਇੱਕ ਹਿਸਾਬ ਦੀ ਸੇਵਾ ਵੀ ਕੀਤੀ ਜਾ ਰਹੀ ਹੈ ਪੰਜਾਬ ਪੁਲਿਸ ਦੇ ਵੱਲੋਂ, ਤੇ ਜਿਹੜੇ ਮਾੜੇ ਅਨਸਰ ਹੈਗੇ ਨੇ ਉਹਨਾਂ ਨੂੰ ਇੱਕ ਉਹਨਾਂ ਦੇ ਵੱਲੋਂ ਮੈਸੇਜ ਕਿਹਾ ਗਿਆ ਕਿ ਜਿਹੜੇ ਟਰਾਲੀਆਂ ਜਾਂ ਟਰੈਕਟਰ ਟਰਾਲੀਆਂ ਦੇ ਉੱਪਰ ਹੁੱਲੜਬਾਜ਼ੀ ਜਿਹੜੇ ਕਰਦੇ ਨੇ ਉਹ ਆਪਣੇ ਨਾ ਹੁੱਲੜਬਾਜ਼ੀ ਕੀਤੀ ਜਾਵੇ, ਕਿਉਂਕਿ ਮੇਲਿਆਂ ਦਾ ਮਾਹੌਲ ਨਾ ਖਰਾਬ ਕੀਤਾ ਜਾਵੇ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, living India news, ਪੋਵਿੰਡ।